ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਮਾਤਾ ਗੁਜਰ ਕੌਰ ਜੀ ਦੀ ਪਵਿੱਤਰ ਕੁੱਖ ਦੇ ਵਿੱਚੋਂ 1666 ਈਸਵੀ ਪਟਨੇ ਦੀ ਧਰਤੀ ਉੱਤੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਉਸ ਸਮੇਂ ਅਸਾਮ ਦੇ ਵਿੱਚ ਦੋ ਰਾਜਿਆਂ ਦੀ ਆਪਸ ਵਿੱਚ ਸੰਧੀ ਕਰਵਾਉਣ ਦੇ ਲਈ ਗਏ ਹੋਏ ਨੇ। ਆਪਸ ਵਿੱਚ ਸਮਝੌਤਾ ਕਰਾਉਣ ਦੇ ਲਈ ਗੁਰੂ ਸਾਹਿਬ ਜੀ ਨੂੰ ਬੁਲਾਇਆ ਗਿਆ ਤੇ ਗੁਰੂ ਪਾਤਸ਼ਾਹ ਜੀ ਉੱਥੇ ਗਏ ਹੋਏ ਨੇ। ਤੇ ਪਿੱਛੇ ਪ੍ਰਕਾਸ਼ ਹੁੰਦਾ, ਸੁਨੇਹਾ ਪਹੁੰਚਦਾ ਤੇ ਨਾਮ ਗੋਬਿੰਦ ਰਾਏ ਰੱਖਿਆ ਜਾਂਦਾ। ਤੇ ਉਸ ਤੋਂ ਬਾਅਦ ਅਗਲਾ ਜੀਵਨ ਪੰਧ ਜਿਹੜਾ ਉਹ ਸ਼ੁਰੂ ਹੁੰਦਾ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਮਾਤਾ ਗੁਜਰ ਕੌਰ ਜੀ, ਬਾਲਕ ਗੋਬਿੰਦ ਰਾਏ ਅਤੇ ਹੋਰ ਬਾਕੀ ਸੰਗਤਾਂ ਨੂੰ ਸੁਨੇਹਾ ਭੇਜਦੇ ਨੇ ਵੀ ਚੱਕ ਨਾਨਕੀ ਨਗਰ ਪਹੁੰਚਣ ਦੀ ਕਿਰਪਾਲਤਾ ਕਰੋ। ਉੱਥੇ ਪਹੁੰਚਦੇ ਨੇ, ਲੰਮਾ ਪੈਂਡਾ ਤੈਅ ਕਰਕੇ, ਬੜੀਆਂ ਹੀ ਬਖਸ਼ਿਸ਼ਾਂ, ਮਿਹਰਾਂ, ਜੀਵਨ ਤੋਂ ਹੀ ਘਾੜਤ ਜਿਹੜੀ ਹੈ ਨਾ, ਬੜੀ ਵੱਡੀ ਤਪੱਸਿਆ। ਦੇਖੋ, ਇੱਕ ਸੱਤ ਪੁਰਸ਼ ਦੀ ਘਾੜਤ ਹੈ ਨਾ ਜਿਹੜੀ, ਉਹ ਮਾਂ ਦੇ ਹਵਾਲੇ ਹੀ ਹੈ, ਇੱਕ ਮਾਂ ਦੇ ਕੋਲ ਹੈ। ਚੰਗਾ ਜੀਵਨ ਘੜਨਾ ਇਨਸਾਨ ਦਾ ਮਾਂ ਦੇ ਵੱਸ ਵਿੱਚ ਹੈ। ਹੁਣ ਇੱਧਰ ਜਿਹੜੀ ਮਾਂ ਆ ਨਾ, ਉਹਨੇ ਬਚਪਨ ਤੋਂ ਬੰਦਗੀ ਨਹੀਂ ਛੱਡੀ, ਭਰੋਸਾ ਨਹੀਂ ਛੱਡਿਆ ਗੁਰੂ ਦਾ, ਯਕੀਨ ਨਹੀਂ ਛੱਡਿਆ, ਕਿਉਂਕਿ ਜਦੋਂ ਵਿਆਹ ਕੇ ਆਈ ਹੈ ਉਦੋਂ ਸਹੁਰਾ ਗੁਰੂ ਹੈ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਮੀਰੀ ਪੀਰੀ ਦੇ ਮਾਲਕ। ਤੇ ਉਹ ਵੀ ਜਿਹੜਾ ਸਮਾਂ ਆ ਨਾ, ਕੋਈ ਬਹੁਤਾ ਲੰਮਾ ਸਮਾਂ ਨਹੀਂ ਹੋਇਆ ਦਾਦੇ ਸਹੁਰੇ ਦੀ ਸ਼ਹਾਦਤ ਨੂੰ ਵੀ, ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ। ਫਿਰ ਉਸ ਤੋਂ ਬਾਅਦ ਸੇਵਾ, ਸਿਮਰਨ, ਬੰਦਗੀ, ਭਰੋਸਾ, ਯਕੀਨ, ਤੇ ਵਿਆਹ ਨੂੰ ਵੀ ਲੰਮਾ ਸਮਾਂ ਬਤੀਤ ਹੋ ਗਿਆ, ਪਰ ਕਦੇ ਵੀ ਮੁਖ ਦੇ ਵਿੱਚੋਂ ਇਹ ਆਵਾਜ਼ ਨਹੀਂ ਨਿਕਲੀ ਵੀ ਬੜਾ ਲੰਮਾ ਸਮਾਂ ਹੋ ਗਿਆ ਵਿਆਹ ਨੂੰ। ਸਧਰਾਂ ਹੁੰਦੀਆਂ ਨੇ, ਵਿਆਹ ਤੋਂ ਬਾਅਦ ਬੱਚਾ ਹੋਵੇ, ਪਰਿਵਾਰ ਦੇ ਵਿੱਚ ਜੀਆਂ ਦਾ ਵਾਧਾ ਹੋਵੇ, ਪਰ ਕਦੇ ਵੀ ਨਹੀਂ, ਨਾ ਉਲਾਂਭਾ ਏ ਨਾ ਚਾਹਨਾ ਏ। ਜਦ ਕਿ ਹਰੇਕ ਪਤੀ ਪਤਨੀ ਦਾ ਇਹ ਕਹਿ ਲਈਏ ਵੀ ਮਨ ਦੇ ਵਿੱਚ ਇੱਕ ਚਾਅ ਹੁੰਦੇ ਨੇ, ਸਧਰਾਂ ਹੁੰਦੀਆਂ ਨੇ ਵੀ ਘਰ ਦੇ ਵਿੱਚ ਬੱਚਾ ਆਵੇਗਾ, ਜੀਆਂ ਦਾ ਵਾਧਾ ਹੋਵੇਗਾ ਤੇ ਜਿਹੜਾ ਸਾਡਾ ਪਰਿਵਾਰ ਹੈ ਉਹ ਵਧੇਗਾ। ਲੰਮਾ ਸਮਾਂ ਬੀਤਿਆ ਤੇ ਇੰਨੀ ਕੁ ਹਰ ਥਾਂ ਦੇ ਉੱਤੇ ਜਿੱਥੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਜੇ ਬਾਬੇ ਬਕਾਲੇ ਆ ਕੇ ਵੀ ਵਸੇ ਨੇ ਨਾ, ਤੇ ਉੱਥੇ ਵੀ ਮਾਤਾ ਗੁਜਰ ਕੌਰ ਜੀ ਨੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਕਦੇ ਵੀ ਕਦਮਾਂ ਤੋਂ ਪਾਸੇ ਨਹੀਂ, ਰਜਾ ਵਿੱਚ ਨੇ, ਸਿੱਖ ਦੇ ਰੂਪ ਦੇ ਵਿੱਚ ਵਿਚਰ ਰਹੇ ਨੇ ਤੇ ਉਹ ਵੀ ਨਾਲ ਬਰਾਬਰ ਸਿੱਖ ਦੇ ਰੂਪ ਵਿੱਚ ਹੀ ਵਿਚਰ ਰਹੇ ਨੇ। ਪਤੀ ਪਤਨੀ ਗ੍ਰਸਤੀ ਜੀਵਨ ਉਹ ਤੇ ਘਰ ਦਾ ਆ ਨਾ, ਸੰਗਤਾਂ ਦੇ ਵਿੱਚ ਵਿਚਰਨ ਵੇਲੇ ਤੇ ਸਿੱਖ ਹੈ, ਤੇ ਉੱਥੇ ਸਿੱਖ ਸਾਰੇ ਇੱਕੋ ਜਿਹੇ ਹੋ ਜਾਂਦੇ ਨੇ ਗੁਰੂ ਲਈ, ਕਿਉਂਕਿ ਉੱਥੇ ਫਰਕ ਨਹੀਂ ਹੈ। ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ, ਇੱਕੋ ਜਿਹਾ ਆ ਪਿਆਰ, ਫਰਕ ਨਹੀਂ ਉੱਥੇ। ਤੇ ਜਿਹੜਾ ਗੋਬਿੰਦ ਰਾਏ ਪ੍ਰਕਾਸ਼ ਹੁੰਦਾ ਆ ਨਾ, ਇਤਿਹਾਸ ਨੇ ਵੱਖੋ ਵੱਖਰੀਆਂ ਡੇਟਾਂ ਪਾਈਆਂ, ਇਹਨਾਂ ਆਪਾਂ ਝਗੜਿਆਂ 'ਚ ਨਹੀਂ ਪੈਣਾ। ਕੋਈ 26 ਸਾਲ ਕਹਿੰਦਾ, ਕੋਈ 27 ਸਾਲ ਕਹਿੰਦਾ, ਕੋਈ 30 ਵੀ ਕਹਿੰਦਾ, ਕੋਈ 33 ਵੀ ਕਹਿੰਦਾ। ਜਦੋਂ ਪ੍ਰਕਾਸ਼ ਹੁੰਦਾ ਗੋਬਿੰਦ ਰਾਏ ਜੀ ਦਾ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ, ਤੇ ਕਹਿੰਦੇ ਉਦੋਂ ਮਾਤਾ ਗੁਜਰ ਕੌਰ ਜੀ ਦੀ ਉਮਰ ਜਿਹੜੀ ਹੈ 43 ਸਾਲ ਦੀ ਹੈ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਉਮਰ ਜਿਹੜੀ ਹੈ ਉਹ 45 ਸਾਲ ਦੀ ਹੈ। ਮੋਟਾ ਜਿਹਾ ਹਿਸਾਬ ਕਿਤਾਬ ਬਸ ਜਾਣਕਾਰੀ ਹਿੱਤ। ਹੁਣ ਕਈ ਸਾਲਾਂ ਦਾ ਸਬਰ ਹੈ, ਸਿਦਕ ਹੈ, ਭਰੋਸਾ ਹੈ, ਯਕੀਨ ਹੈ, ਗੁਰੂ ਹੈ, ਗੁਰਬਾਣੀ ਹੈ, ਨਾਮ ਹੈ, ਬੰਦਗੀ ਹੈ, ਟਿਕਾ ਹੈ ਮਨ ਦਾ। ਤੇ ਬਚਪਨ ਤੋਂ ਹੀ ਜਿਹੜਾ ਕੁਛ ਮਾਂ ਨੇ ਇਬਾਦਤ ਦੇ ਵਿੱਚੋਂ ਇਕੱਤਰ ਕੀਤਾ, ਇਕੱਠਾ ਕੀਤਾ ਹੋਇਆ ਨਾ, ਤੇ ਉਹ ਉਹਦਾ ਫਲ ਉਹਦੇ ਪੁੱਤਰ ਨੂੰ ਵੀ ਹੈ। ਇਸੇ ਕਰਕੇ ਬਚਪਨ ਤੋਂ ਹੀ ਐਸੀਆਂ ਖੇਡਾਂ, ਐਸੇ ਕਾਰਨਾਮੇ ਜਿਹੜੇ ਆਮ ਦੁਨੀਆ ਦੇ ਸਮਝ ਤੋਂ ਪਰੇ ਨੇ।